ਸਤਿ ਸ਼੍ਰੀ ਅਕਾਲ ਦੋਸਤੋ, ਨਿਰਭੈ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਸਾਲ 2023 ਜੋ ਬੀਤ ਰਿਹਾ ਹੈ ਔਰ ਸਾਲ 2024 ਜੋ ਆ ਰਿਹਾ ਹੈ, ਅਸੀਂ ਦੋਨਾਂ ਸਾਲਾਂ ਦੇ ਆਪ ਨੂੰ ਮੁਬਾਰਕਬਾਦ ਦਿੰਦੇ ਹਾਂ। ਸਾਲ 2023 ਜਿਸ ਤਰ੍ਹਾਂ ਤੁਹਾਡਾ ਲੰਘਿਆ, ਪ੍ਰਮਾਤਮਾ ਕਰੇ ਸਾਲ 2024 ਉਸ ਤੋਂ ਵੀ ਅੱਛਾ ਜਿਹੜਾ ਪ੍ਰਮਾਤਮਾ ਜੋ ਖੁਸ਼ੀਆਂ ਭਰੀਆਂ ਲਿਆਵੇ ਤਾਂ ਆਪ ਦੇ ਸਭ ਦੀ ਜ਼ਿੰਦਗੀ ਜਿਹੜੀ ਸਫਲ ਬਣਾਵੇ, ਆਪ ਦੇ ਜਿਹੜੇ ਕਾਰਜ ਹੈਗੇ ਸਾਰੇ ਸਫਲ ਕਰੇ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਅੱਜ ਕ੍ਰਾਈਮ ਦੀ। MOHALI ਜ਼ਿਲ੍ਹੇ ਦੀ ਗੱਲ ਕਰਾਂਗੇ। MOHALI ਜਿਲ੍ਹੇ ਦੇ ਵਿੱਚ ਕੁੱਲ 21 ਪੁਲਿਸ ਸਟੇਸ਼ਨ ਹਨ, ਜਿਨ੍ਹਾਂ ਦੇ ਵਿੱਚ ਸਾਲ 2023 ਦੌਰਾਨ ਹੁਣ ਤੱਕ ਜਿਹੜਾ ਹੈਗਾ 31 ਦਸੰਬਰ ਤੱਕ 3711 FIR ਜਿਹੜੀਆਂ ਦਰਜ ਹੋ ਚੁੱਕੀਆਂ ਹਨ। ਆਪਾਂ ਦੱਸ ਦਈਏ ਕਿ ਸਭ ਤੋਂ ਵੱਧ ਜਿਹੜੀ FIR ਹੈਗੀਆਂ, ਦੱਸਿਆ ਜਾ ਰਿਹਾ ਕਿ ਸੁਹਾਣੇ ਥਾਣੇ ਦੇ ਵਿੱਚ 500 ਦੇ ਕਰੀਬ ਜਿਹੜੀ FIR ਦਰਜ ਹੋ ਚੁੱਕੀਆਂ ਹਨ। ਉਸ ਤੋਂ ਇਲਾਵਾ 2 ਨੰਬਰ ਤੇ ਜਿਹੜਾ ਹੈਗਾ ਜ਼ੀਰਕਪੁਰ ਅਤੇ ਡੇਰਾਬੱਸੀ, ਜਿੱਥੇ 4-400 ਦੇ ਕਰੀਬ FIR ਜਿਹੜੀ ਮੁਕੱਦਮੇ ਜਿਹੜੇ ਦਰਜ ਹੋ ਚੁੱਕੇ, ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਹੁਣ ਤੱਕ ਦਰਜ ਹੋ ਗਏ ਆ। ਉਸ ਤੋਂ ਬਾਅਦ ਗੱਲ ਕਰਦੇ ਆਪਾਂ ਸਿਟੀ ਖਰੜ ਅਤੇ ਸਦਰ ਖਰੜ, ਜਿੱਥੇ 374 ਅਤੇ 300 ਦੇ ਕਰੀਬ FIR ਜਿਹੜੀਆਂ ਦਰਜ ਹੋ ਗਈਆਂ। ਸਭ ਤੋਂ ਘੱਟ ਜਿਹੜੀ FIR Handesara police station 'ਚ ਦਰਜ ਹੋਈਆਂ, ਜਿੱਥੇ 100 ਤੋਂ ਵੀ ਘੱਟ FIR ਜਿਹੜੀ ਦੱਸਿਆ ਜਾ ਰਿਹਾ ਕਿ ਹੁਣ ਤੱਕ ਦਰਜ ਹੋ ਚੁੱਕੀ ਹੈ। ਆਪਾਂ ਗੱਲ ਕਰਦੇ ਹਾਂ 3711 ਜਿਹੜੀ FIR ਦਰਜ ਹੋਈਆਂ, ਉਸ ਵਿੱਚ ਸਭ ਤੋਂ ਵੱਧ ਜਿਹੜੀਆਂ ਹੈਗੀਆਂ IPC offence, ਜਿਹੜੇ ਅਦਰ IPC offence ਹੈਗੇ, ਉਸ ਦੇ ਤਹਿਤ ਜਿਹੜੀਆਂ 934 FIR ਜਿਹੜੀ ਦਰਜ ਹੋਈਆਂ ਵੱਖ-ਵੱਖ ਥਾਣਿਆਂ ਦੇ ਵਿੱਚ। 21 ਥਾਣੇ ਜਿਹੜੇ ਹੈਗੇ ਆ MOHALI, SS ਨਗਰ MOHALI ਦੇ ਵਿੱਚ ਜਿਹੜੇ 21 ਪੁਲਿਸ ਸਟੇਸ਼ਨ ਹਨ, ਉਹਨਾਂ ਦੇ ਵਿੱਚ 934 ਅਦਰ IPCS offence ਜਿਹੜੇ ਉਸ ਦੇ ਤਹਿਤ 934 FIR ਦਰਜ ਹੋਈਆਂ। ਉਸ ਤੋਂ ਇਲਾਵਾ ਗੱਲ ਕਰੀਏ ਆਪਾਂ ਨੰਬਰ 2 ਤੇ ਆਉਂਦੀਆਂ ਚੋਰੀਆਂ। ਚੋਰੀਆਂ ਦੀ ਜਿਹੜੀ ਹੈਗੀ 474। ਉਸ ਤੋਂ ਬਾਅਦ ਆਉਂਦਾ ਹੈਗਾ ਜੀ ਚੀਟਿੰਗ ਫਰਾਡ 420, 420 'ਚ 458 FIR ਜਿਹੜੀਆਂ ਦਰਜ ਹੋਈਆਂ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਤਲ ਦੇ ਮਾਮਲੇ, 302 ਦੇ ਮਾਮਲੇ, 302 ਦੇ 41 ਮਾਮਲੇ ਦਰਜ ਹੋਏ ਆ। ਕਤਲ ਦੇ ਮਾਮਲੇ 41, ਇਰਾਦਾ ਕਤਲ 307, 54 ਮਾਮਲੇ ਜੀ। ਕਿਡਨੈਪਿੰਗ ਦੀਆਂ ਘਟਨਾਵਾਂ 130 ਜਿਹੜੀਆਂ ਦਰਜ ਹੋਈਆਂ ਵੱਖ-ਵੱਖ ਥਾਣੇ 'ਚ, 130 ਕਿਡਨੈਪਿੰਗ ਦੀਆਂ ਜਿਹੜੀਆਂ ਦਰਜ ਹੋਈਆਂ। ਡਕੈਤੀ ਤੇ ਰੋਬਰੀ ਦੀ ਗੱਲ ਕਰੀਏ ਤੇ 11, ਤਿੰਨ ਰੋਬਰੀ ਦੀਆਂ ਤੇ 8 ਡਕੈਤੀ ਦੀਆਂ ਜਿਹੜੀ FIR ਦਰਜ ਹੋਈਆਂ ਵੱਖ-ਵੱਖ ਥਾਣਿਆਂ 'ਚ। ਉਸ ਤੋਂ ਇਲਾਵਾ ਗੱਲ ਕਰੀਏ ਆਪਾਂ ਬਲੈਕਮੇਲਿੰਗ ਦੇ ਵੀ 17 ਮਾਮਲੇ ਦਰਜ ਹੋਏ ਆ। ਐਕਸਟੋਰਸ਼ਨ ਮਨੀ ਮੰਗਣ ਦੇ, ਬਲੈਕਮੇਲਿੰਗ ਕਰਨ ਦੇ 17 ਮਾਮਲੇ ਦਰਜ ਆ। IT act ਤਹਿਤ ਜਿਹੜੇ 10 ਮਾਮਲੇ ਦਰਜ ਹੋਏ ਹੈਗੇ ਆ। ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਖਿਲਾਫ ਜਿਹੜੀਆਂ ਹੈਗੀਆਂ ਪੂਰੇ MOHALI ਜਿਲ੍ਹੇ ਵਿੱਚ 250 FIR NDPS act ਦੇ ਤਹਿਤ ਵੱਖ-ਵੱਖ ਥਾਣਿਆਂ 'ਚ, 21 ਥਾਣੇ ਜਿਹੜੇ ਹੈਗੇ ਆ MOHALI ਜਿਲ੍ਹੇ ਦੇ, ਉਹਨਾਂ ਦੇ ਵਿੱਚ ਜਿਹੜੇ ਦਰਜ ਹੋਈਆਂ ਹੈਗੀਆਂ। ਔਰ ਘਰੇਲੂ ਹਿੰਸਾ ਦੀ ਗੱਲ ਕਰੀਏ ਤਾਂ 115 FIR ਜਿਹੜੀਆਂ ਘਰੇਲੂ ਹਿੰਸਾ ਦੀਆਂ ਜਿਹੜੀਆਂ ਵੱਖ-ਵੱਖ ਥਾਣਿਆਂ 'ਚ ਦਰਜ ਹੋਈਆਂ। ਆਪਾਂ ਗੱਲ ਕਰ ਰਹੇ ਹਾਂ ਸਾਲ 2023 ਦੀ, 31 ਦਸੰਬਰ ਤੱਕ ਜਿਹੜੀਆਂ 3711 ਜਿਹੜੀਆਂ FIR ਦਰਜ ਹੋਈਆਂ।
ਇਸ ਤੋਂ ਆਪਾਂ ਗੱਲ ਕਰਾਂ ਗੈਂਗਸਟਰਾਂ ਦੀ। ਗੈਂਗਸਟਰਾਂ ਬਾਰੇ ਜੇ ਗੱਲ ਕਰੀਏ, zirakpur ਦੇ ਜਿਹੜੇ ਡੀਐਸਪੀ ਹੈਗੇ ਵਿਕਰਮਜੀਤ ਸਿੰਘ ਬਰਾੜ, ਜਿਹੜੇ AGTF ਦੇ ਮੈਂਬਰ ਹੈਗੇ ਆ, ਉਹਨਾਂ ਵੱਲੋਂ ਕਈ ਗੈਂਗਸਟਰਾਂ ਦੇ ਜਿਹੜੇ ਐਨਕਾਊਂਟਰ ਹੋਏ ਹੈਗੇ ਆ ਔਰ ਕਈ ਨਾਮੀ ਗ੍ਰਾਮੀ ਗੈਂਗਸਟਰ ਵੀ ਜਿਹੜੇ ਹੈਗੇ ਆ ਫੜੇ ਗਏ ਔਰ ਕਾਫੀ ਮਾਮਲੇ ਜਿਹੜੇ ਹੈਗੇ ਆ, ਆਪਾਂ ਦੱਸੀਏ ਕਿ ਕਾਫੀ ਮਾਮਲੇ ਸੋਲਵ ਹੋਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਵੀ ਬਰਾਮਦ ਹੋਏ। ਇੱਕ ਬਹੁਤ ਵੱਡੀ ਜਿਹੜੀ ਉਪਲਬਧੀ ਹੈਗੀ ਆ zirakpur ਦੇ ਡੀਐਸਪੀ ਜਿਹੜੇ ਹੈਗੇ ਵਿਕਰਮਜੀਤ ਸਿੰਘ ਬਰਾੜ, ਉਹਨਾਂ ਦੇ ਵੀ ਜਿਹੜੇ ਹੈਗੇ ਆ ਹਿੱਸੇ ਆਉਂਦੀ ਹੈਗੀ ਆ। ਉਹਨਾਂ ਵੱਲੋਂ ਜਿਹੜੀ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ। zirakpur ਦੇ ਅੰਦਰ ਵੀ ਕਈ ਜਿਹੜੇ ਐਨਕਾਊਂਟਰ ਹੋਏ ਔਰ ਨਾਮੀ ਗ੍ਰਾਮੀ ਜਿਹੜੇ ਗੈਂਗਸਟਰ ਕਾਬੂ ਹੋਏ। ਇਹ ਆਪਾਂ ਗੱਲ ਕਰ ਰਹੇ ਸੀਗੇ ਸਾਲ 2023 ਦੀ।